Punjab Police ਦੇ ਵੱਲੋਂ ਬੁਲਟ ਦੇ ਪਟਾਕੇ ਅਤੇ ਪ੍ਰੈਸ਼ਰ ਹਾਰਨ ਵਜਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਈ ਵਿਖੇ ਵੀ ਬੁਲੇਟ ਸਾਈਲੈਂਸਰ ਅਤੇ ਪ੍ਰੈਸ਼ਰ ਹਾਰਨ ਦੀ ਵਰਤੋਂ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ। ਉਹਨਾਂ ਤੇ ਰੋਡ ਰੋਲਰ ਦੀ ਵਰਤੋਂ ਕੀਤੀ ਗਈ। ਡੀਐਸਪੀ ਅਤੁਲ ਸੋਨੀ ਨੇ ਦੱਸਿਆ ਕਿ ਹਲਕਾ ਗੁਰੂ ਹਰਸਹਾਈ ਦੇ ਵਿੱਚ ਕਈ ਸ਼ਿਕਾਇਤਾਂ ਆਈਆਂ ਸਨ, ਜਿਸ ਕਾਰਨ ਅਸੀਂ ਕਾਰਵਾਈ ਕਰਦਿਆਂ ਇਸ ਬਾਰੇ ਸਮਝਾਇਆ ਹੈ। ਸੋ ਬੁਲਟ ਪਟਾਕੇ ਵਜਾਉਣ ਵਾਲਿਆਂ ਖਿਲਾਫ ਪੁਲਿਸ ਦੀ ਵੱਡੀ ਕਾਰਵਾਈ, ਜਿੱਥੇ ਕਿ ਸਾਇਲੈਂਸਰ ਅਤੇ ਪ੍ਰੈਸ਼ਰ ਹਾਰਨ ਨੂੰ ਹਟਾਏ, ਸਾਇਲੈਂਸਰ ਤੇ ਰੋਡ ਰੋਲਰ ਸੋ ਚਲਾ ਕੇ ਉਹਨਾਂ ਨੂੰ ਨਸ਼ਟ ਕੀਤਾ ਗਿਆ ਹੈ। ਸੋ ਹਲਕਾ ਗੁਰੂ ਸਹਾਈ ਦੇ ਵਿੱਚ ਆਈਆਂ ਸਨ ਕਈ ਸਾਰੀ ਸ਼ਿਕਾਇਤਾਂ, ਜਿਸ ਦੇ ਵੱਲੋਂ ਪੁਲਿਸ ਵੱਲੋਂ ਇਹ ਐਕਸ਼ਨ ਲਿਆ ਗਿਆ ਤੇ ਇਹ ਕਾਰਵਾਈ ਕੀਤੀ ਗਈ ਹੈ।
ਜਿਹਦੇ ਵਿੱਚ ਸਾਡਾ ਟ੍ਰੈਫਿਕ ਦਾ ਚੱਲ ਰਿਹਾ ਹੈਗਾ ਵੀਕ, ਤੇ ਉਹਦੇ ਵਿੱਚ ਜਿਹੜੇ ਵੀ ਮੋਟਰਸਾਈਕਲ ਪਟਾਕੇ ਮਾਰਦੇ ਸੀਗੇ ਤੇ ਉਹਦੇ ਖਿਲਾਫ ਦੋ ਤਿੰਨ ਦਰਖਾਸਤਾਂ ਸਾਡੇ ਕੋਲ ਆਈਆਂ ਸੀਗੀਆਂ। ਸਪੈਸ਼ਲ ਨਾਕੇ ਲਗਾ ਕੇ ਅਸੀਂ ਮੋਟਰਸਾਈਕਲ ਵੀ ਅਸੀਂ ਰੋਕੇ ਗਏ, ਉਹਨਾਂ ਨੂੰ ਅਸੀਂ ਗਾਈਡ ਵੀ ਕੀਤਾ, ਜਿਹੜਾ ਨਹੀਂ ਮੰਨਦਾ ਉਹਦੇ ਚਲਾਨ ਵੀ ਕੀਤੇ ਗਏ। ਤੇ ਨਾਲ ਦੀ ਨਾਲ ਹੀ ਜਿਹੜੇ ਬੱਚੇ ਇਹੋ ਜਿਹਾ ਕੰਮ ਕਰਦੇ ਸੀ, ਉਹਨਾਂ ਦੇ ਪੇਰੈਂਟਸ ਨੂੰ ਨਾਲ ਬੁਲਾ ਕੇ ਵੀ ਜਿਹੜਾ ਸਲੈਂਸਰ ਹੈਗਾ ਉਹ ਅਸੀਂ ਉਤਰਵਾ ਲੈਂਦੇ ਸੀਗੇ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨਵਾਂ ਸਲੈਂਸਰ ਲਵਾਉਂਦੇ ਸੀਗੇ। ਤੇ ਇਹ ਅਸੀਂ ਫਿਰ ਸਾਰੇ ਇਕੱਠੇ ਕੀਤੇ ਸੀਗੇ। ਸਾਨੂੰ ਇਹ ਸੀਗਾ ਵੀ ਅਗਰ ਇਹਨੂੰ ਅਸੀਂ ਦੁਬਾਰਾ ਫਿਰ ਇਹਨੂੰ ਅਹ, ਅਗਰ ਵਾਰਨਿੰਗ ਦੇ ਕੇ ਛੱਡ ਦਿਆਂਗੇ ਤੇ ਦੁਬਾਰਾ ਫਿਰ ਲਗਾ ਲੈਂਦੇ ਹੈਗੇ ਜਾਂ ਕਿਸੇ ਦੁਕਾਨ ਤੇ ਵੇਚ ਦਿੰਦੇ ਹੈਗੇ। ਤੇ ਇਸ ਵਾਸਤੇ ਅਸੀਂ ਸਾਰੇ ਇਹ ਚੀਜ਼ਾਂ ਇਕੱਠੀਆਂ ਕਰਕੇ ਮੌਕੇ ਤੇ ਫਿਰ ਸਾਰੇ ਜਿਹੜੇ ਹਾਰਨ ਸੀਗੇ ਵੱਡੇ, ਜਿਹੜੇ ਇੱਕਦਮ ਹੀ ਇੰਨੀ ਤੇਜ਼ ਆਵਾਜ਼ ਨਾਲ ਕਰਦੇ ਵੀ ਬੰਦੇ ਦਾ ਕਿਸੇ ਦਾ ਹਾਰਟ ਅਟੈਕ ਹੀ ਹੋ ਜਾਂਦਾ ਹੈਗਾ, ਸੋ ਅੱਜ ਅਸੀਂ ਸਾਰੇ ਉਹ ਫਿਰ ਡਿਸਟਰੋਏ ਕੀਤੇ ਹੈਗੇ। ਰੂਲ ਦੇ ਵਿੱਚ ਜਿਹੜੇ ਚੇਂਜਸ ਆਏ ਨੇ, ਉਹ ਅਸੀਂ ਜਿਹੜੇ ਕਿ ਸਕੂਲ ਟੂ ਸਕੂਲ ਜਾ ਕੇ ਅਸੀਂ ਸੈਮੀਨਾਰ ਵੀ ਲਗਾ ਰਹੇ ਹਾਂ, ਸਾਡਾ ਟ੍ਰੈਫਿਕ ਸਟਾਫ ਵੀ ਲਗਾ ਰਹੇ, ਸਾਡੇ ਐਸਐਚਓ ਸਾਹਿਬਾਨ ਸਾਰੇ ਜਿਹੜੇ ਹੈਗੇ ਸਕੂਲ 'ਚ ਜਾ ਕੇ ਟ੍ਰੈਫਿਕ ਦਾ ਇੱਕ ਸੈਮੀਨਾਰ ਲਗਾ ਰਹੇ, ਡਰੱਗਸ ਦਾ ਸੈਮੀਨਾਰ ਲਗਾ ਰਿਹਾ, ਵਿੱਚ ਮੈਂ ਵੀ ਨਾਲ ਜਾ ਰਿਹਾ ਹਾਂ। ਸੋ ਅਸੀਂ ਸਾਰਿਆਂ ਨੂੰ ਇਹੀ ਗੱਲ ਹੈ ਵੀ ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹਨਾਂ ਨੂੰ ਜਿਹੜਾ ਮੋਟਰ ਵਹੀਕਲ ਉਹ ਨਾ ਦਿੱਤਾ ਜਾਵੇ, ਭਾਵੇਂ ਸਕੂਟਰ ਹੋਵੇ ਭਾਵੇਂ ਕਾਰ ਹੋਵੇ। ਇਹਦੇ ਵਿੱਚ ਪ੍ਰੋਵੀਜ਼ਨ ਆਇਆ ਹੈਗਾ, ਜਿਹੜਾ ਬੱਚਾ ਇਹੋ ਜਿਹਾ ਚਲਾਏਗਾ, ਇੱਕ ਤਾਂ ਉਹਦਾ ਜੁਰਮਾਨਾ ਬਹੁਤ ਜ਼ਿਆਦਾ ਹੈਗਾ ਤੇ ਉਹਦੇ ਪੇਰੈਂਟਸ ਨੂੰ ਸਜ਼ਾ ਹੋਏਗੀ। ਸੋ ਇਹ ਕਈਆਂ ਬੱਚਿਆਂ ਨੂੰ ਨਹੀਂ ਸੀ ਪਤਾ, ਕਈ ਬੱਚੇ ਸੀਗੇ, ਸਾਨੂੰ ਤਾਂ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗਿਆ ਕਿ ਹੁਣ ਰੂਲ ਜਿਹੜੇ ਹੈਗੇ ਰੋਜ਼ ਦੀ ਰੋਜ਼ ਕੋਈ ਨਾ ਕੋਈ ਚੇਂਜ ਹੁੰਦੇ ਰਹਿੰਦੇ ਹੈਗੇ, ਤੇ ਜਦ ਤੱਕ ਪਬਲਿਕ ਨੂੰ, ਆਮ ਪਬਲਿਕ ਨੂੰ ਪਤਾ ਨਹੀਂ ਲੱਗੇਗਾ, ਤਾਂ ਅਸੀਂ ਮਿਆਦੀ ਵੀ ਨਾਲ ਕਰਾਈ ਹੈਗੀ ਹੈ ਵੀ ਇਸੀ ਵਾਸਤੇ ਵੀ ਕੱਲ ਨੂੰ ਜੇ ਕੋਈ ਇਹੋ ਜਿਹਾ ਬੱਚਾ ਫਸ ਜਾਂਦਾ ਹੈਗਾ ਤਾਂ ਉਹਦਾ ਚਲਾਨ ਹੋਏਗਾ ਤੇ ਨਾਲ ਉਹਦੇ ਪੇਰੈਂਟਸ ਨੂੰ ਜ਼ਰੂਰ ਸਜ਼ਾ ਹੋਏਗੀ। ਤੇ ਅਸੀਂ ਸੈਮੀਨਾਰ ਕਰ ਰਹੇ ਹੈਗੇ ਆ, ਜਿਵੇਂ ਜਿਵੇਂ ਸਾਨੂੰ ਲੱਗਦਾ ਵੀ ਇਹ ਵਾਲੇ ਸਕੂਲ ਦੇ ਵਿੱਚ ਬੱਚੇ ਜ਼ਿਆਦਾ ਲੈ ਕੇ ਆ ਰਹੇ ਮੋਟਰਸਾਈਕਲ ਸਕੂਟਰ, ਜੋ ਪਾਰਕਿੰਗ ਤੋਂ ਪਤਾ ਲੱਗ ਜਾਂਦਾ ਹੈਗਾ, ਸੋ ਅਸੀਂ ਤਕਰੀਬਨ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰਕੇ ਇੱਕ ਸੈਮੀਨਾਰ ਲਗਾ ਰਹੇ ਹਾਂ, ਜੋ ਭਾਵੇਂ ਅੱਧੇ ਅੱਧੇ ਘੰਟੇ ਦਾ ਹੋਵੇ, ਵੀਹ ਵੀਹ ਮਿੰਟ ਦਾ ਹੈਗਾ। ਅਰਲੀ ਮਾਰਨਿੰਗ ਜਿਹੜੀ ਤੁਹਾਡੀ ਉੱਥੇ ਪਰੇਡ ਚੱਲਦੀ ਹੈ, ਉਹਦੇ ਵਿੱਚ ਸਾਡੇ ਟ੍ਰੈਫਿਕ ਸਟਾਫ ਜਾਂਦਾ ਹੈਗਾ। ਸਾਰਿਆਂ ਨੂੰ ਮੋਟੀਵੇਟ ਇਹੀ ਹੁੰਦਾ ਕਿ ਇੱਕ ਤਾਂ ਰੂਲ ਦੀ ਇੱਕ ਜਿਹੜਾ ਗਾਈਡੈਂਸ ਹੋ ਜਾਂਦੀ ਵੀ ਸਾਨੂੰ ਆਹ ਨਵਾਂ ਰੂਲ ਆਇਆ ਹੈਗਾ, ਇੱਕ ਮੋਟੀਵੇਸ਼ਨ ਹੋ ਜਾਂਦੀ ਵੀ ਅਸੀਂ ਨਹੀਂ ਕੰਮ ਕਰਨਾ ਤੇ ਇਹ ਅਗਰ ਕਰੋਗੇ ਤੇ ਫਿਰ ਇਹਦੇ ਇਹ ਵਾਲੇ ਹੈਗੇ ਕਾਫੀ ਜੁਰਮਾਨਾ ਤੇ ਪੇਰੈਂਟਸ ਨੂੰ ਨਾਲ।